ਇਨਕਲਾਬ, ਇਨਕਲਾਬ। ਸਾਥੀਓ, ਜਦੋਂ ਦਾ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਉਦੋਂ ਦਾ ਤਿੰਨ ਪਾਰਟੀਆਂ, ਅਕਾਲੀ, BJP, ਕਾਂਗਰਸ, ਇਹਨਾਂ ਨੂੰ ਐ ਲੱਗਦਾ ਵੀ ਅਸੀਂ ਤਾਂ ਮਾਰੇ ਗਏ, ਸਾਡਾ ਤਾਂ ਇੱਥੇ ਲੱਭਣਾ ਹੀ ਕੁਛ ਨਹੀਂ। Punjab ਦੇ ਵਿੱਚ ਜੇ ਨਸ਼ੇ ਫੈਲੇ ਤਾਂ ਉਹਦਾ ਜ਼ਿੰਮੇਵਾਰ ਇਹ ਪਾਰਟੀਆਂ ਸੀ। ਜੇ Punjab ਦੇ ਵਿੱਚ ਆਤੰਕਵਾਦ ਆਇਆ, ਜੇ ਸਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹਦੇ ਜ਼ਿੰਮੇਵਾਰ ਵੀ ਇਹ ਪਾਰਟੀਆਂ ਸੀ। ਜੇ ਅੱਜ Punjab ਦੇ ਵਿੱਚ ਜਿਹੜੇ ਗੈਂਗਸਟਰ ਹੈ, ਉਹਨਾਂ ਦੇ ਜਨਮਦਾਤਾ ਵੀ ਇਹ ਤਿੰਨੋਂ ਪਾਰਟੀਆਂ। ਇਹਦਾ ਇੱਕ ਬੜਾ ਵਧੀਆ ਬੰਦਾ ਨਾਰਾ ਲਾ ਰਿਹਾ ਸੀ, ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ, ਉਹ ਵੀ ਚੋਰ। ਇਹ ਚੋਰ ਚੋਰ ਮਸੇਰੇ ਭਾਈ ਇਕੱਠੇ ਹੋ ਗਏ। ਇੱਕ ਜਿਹੜਾ ਬੰਦਾ ਸੰਵਿਧਾਨਿਕ ਪੋਸਟ ਤੇ ਹੈ, ਪ੍ਰਤਾਪ ਸਿੰਘ ਬਾਜਵਾ, ਉਹਨੇ ਬਿਆਨ ਦਿੱਤਾ ਕਿ ਪੰਜਾਹ ਬੰਬ ਆਏ ਆ, ਅਠਾਰਾਂ ਫਟ ਗਏ, ਬੱਤੀ ਅਜੇ ਹੈਗੇ ਆ। ਮੈਨੂੰ ਸੈਂਟਰ ਦੀ ਏਜੰਸੀ ਨੇ ਦੱਸਿਆ, ਮੈਨੂੰ ਵੱਡੇ ਸੀਨੀਅਰ ਅਫਸਰ ਨੇ ਦੱਸਿਆ। ਬਾਜਵਾ ਸਾਹਿਬ, ਤੁਹਾਨੂੰ ਜਵਾਬ ਦੇਣਾ ਪਏਗਾ, ਉਹ ਕਿਹੜਾ ਅਫਸਰ ਹੈ, ਉਹ ਕਿਹੜੀ ਏਜੰਸੀ ਹੈ ਜਿਹਦਾ ਅਫਸਰ ਯੂਨੀਅਨ ਹੋਮ ਮਿਨਿਸਟਰ ਨੂੰ ਰਿਪੋਰਟ ਨਹੀਂ ਕਰਦਾ, ਉਹ ਇਨਫੋਰਮੇਸ਼ਨ Punjab ਦੀ ਇੰਟੈਲੀਜੈਂਸ ਨੂੰ, Punjab ਦੇ ਡੀਜੀਪੀ ਨੂੰ, Punjab ਦੀ ਹੋਮ ਮਿਨਿਸਟਰੀ ਨੂੰ ਨਹੀਂ ਦਿੰਦਾ, ਉਹ ਬਾਜਵੇ ਨੂੰ ਰਿਪੋਰਟ ਦੇ ਰਿਹਾ। ਉਹ ਕਿਹੜਾ ਅਫਸਰ ਹੈ, ਕਿਹੜੀ ਇਨਫੋਰਮੇਸ਼ਨ ਹੈ? ਉਹ ਯੂਨੀਅਨ ਹੋਮ ਮਿਨਿਸਟਰ ਨੂੰ ਜਵਾਬ ਦੇਣਾ ਪਏਗਾ Punjab ਦੇ ਲੋਕਾਂ ਨੂੰ, Punjab ਦੇ BJP ਦੇ ਪ੍ਰਧਾਨ ਨੂੰ ਜਵਾਬ ਦੇਣਾ ਪਏਗਾ, ਸੁਨੀਲ ਜਾਖੜ ਨੂੰ। ਉਹਦੇ ਨਾਲ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਜਵਾਬ ਦੇਣਾ ਪਏਗਾ। ਉਹਨੇ ਕਿਹਾ ਸੀ ਬਾਜਵੇ ਦੇ ਆਤੰਕਵਾਦੀਆਂ ਨਾਲ ਸੰਬੰਧ ਹੈ। ਉਹ ਕਿਹੜੇ ਆਤੰਕਵਾਦੀ ਹੈ, ਕਿਹਦੇ ਨਾਲ ਸੰਬੰਧ ਹੈ, ਤਾਂ ਕਿ ਪਤਾ ਲੱਗੇ ਕਿ ਇਹਨੂੰ ਇੰਟੈਲੀਜੈਂਸ ਵਾਲਿਆਂ ਨੇ ਦੱਸਿਆ ਜਾਂ ਅੱਤਵਾਦੀਆਂ ਨੇ ਦੱਸਿਆ। ਕੈਪਟਨ ਅਮਰਿੰਦਰ ਸਿੰਘ ਨੂੰ ਕਿੱਥੇ ਛੁਪਾਇਆ ਹੋਇਆ? ਜਾਖੜ ਸਾਹਿਬ, ਉਹਨੂੰ ਬਾਹਰ ਕੱਢੋ। ਜਾਖੜ ਸਾਹਿਬ, ਹੋਮ ਮਿਨਿਸਟਰ ਨੂੰ ਪੁੱਛੋ ਆਪਣੇ ਨੂੰ ਤੇ ਕਿਹੜੇ ਅਫਸਰ ਹੈ ਉਹਨਾਂ ਦੇ ਜਿਹੜੇ ਜਿਹੜੇ ਬਾਜਵੇ ਨੂੰ ਰਿਪੋਰਟ ਕਰਦੇ ਆ, ਹੋਮ ਮਿਨਿਸਟਰ ਨੂੰ ਰਿਪੋਰਟ ਨਹੀਂ ਕਰਦੇ। ਜਾਂ ਤਾਂ ਸੱਚ ਬੋਲੋ ਜਾਂ ਮਾਫੀ ਮੰਗੋ Punjab ਦੇ ਲੋਕਾਂ ਤੋਂ। ਜਿਹੜਾ ਮਸਲਾ ਹੈ ਉਹ ਪਬਲਿਕ ਸੇਫਟੀ ਦਾ, ਉਹ ਮਸਲਾ ਨੈਸ਼ਨਲ ਸਿਕਿਉਰਿਟੀ ਦਾ, Punjab ਦੀ ਸਿਕਿਉਰਿਟੀ ਦਾ। ਇੰਨੇ ਇੰਪੋਰਟੈਂਟ ਮਸਲੇ ਤੇ ਬਾਜਵਾ ਇਹ ਨਹੀਂ ਕਹਿ ਸਕਦਾ ਕਿ ਮੈਂ ਸ਼ਗੂਫਾ ਛੱਡ ਸਕਦਾ। ਕਦੇ ਕਹਿੰਦਾ ਬੱਤੀ ਐਮਐਲਏ ਆ, ਕਦੇ ਕੋਈ ਸ਼ਗੂਫਾ। ਇਹ ਖਿਲਵਾੜ ਨਹੀਂ ਕਰਨ ਦਿਆਂਗੇ। ਜਦੋਂ ਦਾ ਯੁੱਧ ਨਸ਼ੇ ਵਿਰੁੱਧ ਚੱਲਦਾ ਹੈ, Punjab ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਆ। ਉਸੇ ਸਾਜ਼ਿਸ਼ ਦੇ ਵਿੱਚ ਜੇ Punjab ਦੇ ਨੌਜਵਾਨ ਹਿਮਾਚਲ ਜਾਂਦੇ ਆ, ਉਹਨਾਂ ਤੇ ਹਮਲਾ ਹੁੰਦਾ। ਇਹਨਾਂ ਦੀ ਕ੍ਰੋਨੋਲੋਜੀ ਸਮਝੋ ਤੁਸੀਂ।
ਉਹਦੇ ਵਿੱਚ ਹੀ ਜਿਹੜੇ ਅੰਬੇਦਕਰ ਦੇ ਬੁੱਤ ਹੈ, ਉਹ ਵੀ ਇਹਦਾ ਪਾਰਟ ਹੈ। ਇਹ ਜਿਹੜੇ ਬੰਬ ਧਮਾਕੇ ਆ, ਉਹਦਾ ਪਾਰਟ ਹੈ। ਇਹ ਤਿੰਨੋਂ ਪਾਰਟੀਆਂ ਮਿਲ ਕੇ ਕਰ ਰਹੀ ਹੈ। Punjab ਦੇ ਲੋਕ ਸਮਝ ਚੁੱਕੇ ਆ, ਬੇਅਦਬੀਆਂ ਕਰਾਉਣ ਵਾਲੇ, ਗੁਰੂ ਘਰਾਂ ਤੇ ਹਮਲੇ ਕਰਾਉਣ ਵਾਲੇ, ਆਤੰਕਵਾਦੀ ਬਣਾਉਣ ਵਾਲੇ, ਇਹ ਸਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਣ ਵਾਲੇ, ਇਹ ਅਰਵਿੰਦ ਕੇਜਰੀਵਾਲ ਦੀ ਗਰੰਟੀ ਹੈ, Bhagwantmann ਦਾ ਵਾਅਦਾ ਹੈ ਕਿ ਇਸ ਬਿਮਾਰੀ ਨੂੰ, ਜਿਹੜੇ ਗੈਂਗਸਟਰ ਹੈ, ਇਸ ਨੂੰ ਜੜੋਂ ਪੁੱਟਾਂਗੇ, ਨਸ਼ਿਆਂ ਨੂੰ ਜੜੋਂ ਖਤਮ ਕਰਾਂਗੇ। ਭੱਜ ਲਓ ਜਿੱਥੇ ਭੱਜਣਾ ਬਾਜਵਾ ਸਾਹਿਬ, ਭੱਜਣ ਨਹੀਂ ਦਿਆਂਗੇ ਤੁਹਾਨੂੰ। ਭੱਜ ਲਓ ਜਿੱਥੇ ਭੱਜ ਸਕਦੇ ਹੋ। ਜਿਹੜੇ ਧਮਕੀਆਂ ਦਿੰਦੇ ਆ, ਚੋਰ ਮਚਾਏ ਸ਼ੋਰ, ਇਹਨਾਂ ਦਾ ਪ੍ਰਧਾਨ ਧਮਕੀ ਦੇ ਰਿਹਾ ਪੁਲਿਸ ਨੂੰ। ਕਿਹੜੀ ਦੁਨੀਆ 'ਚ ਰਹਿੰਦੇ ਹੋ ਤੁਸੀਂ? ਕਿਹੜੇ ਜ਼ਮਾਨੇ 'ਚ ਰਹਿੰਦੇ ਹੋ? ਜੇ ਪੁਲਿਸ ਚੰਗਾ ਕੰਮ ਕਰ ਰਹੀ ਹੈ, ਜੇ ਉਹ ਨਸ਼ੇ ਫੜ ਰਹੀ ਆ, ਤੁਹਾਡੇ ਕੱਲ੍ਹ ਹੀ ਗੁਜਰਾਤ ਤੋਂ ਫੜਿਆ ਗਿਆ ਅਠਾਰਾਂ ਸੌ ਕਿਲੋ, ਅਠਾਰਾਂ ਸੌ ਅਠਾਰਾਂ ਸੌ ਕਰੋੜ ਦਾ ਨਸ਼ਾ ਫੜਿਆ ਗਿਆ। ਸੁਣਿਆ ਕਿ ਨਹੀਂ ਸੁਣਿਆ? ਅਠਾਰਾਂ ਸੌ ਕਰੋੜ ਦਾ ਨਸ਼ਾ ਕਿੱਥੇ ਜਾਂਦਾ? ਇਹ ਦੁਨੀਆ ਦੇ ਵਿੱਚ ਕਿਤੇ ਵੀ ਦਸ ਪਰਸੈਂਟ ਫੜਿਆ ਜਾਂਦਾ, ਨੱਬੇ ਪਰਸੈਂਟ ਲੰਘ ਜਾਂਦਾ। ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ ਚਿੱਟਾ ਆ ਸਕਦਾ, ਆਈਸ ਆ ਸਕਦੀ ਹੈ, ਕੋਕੇਨ ਆ ਸਕਦੀ ਹੈ, ਪਰ Punjab ਦੀ ਕਣਕ ਇੱਧਰ ਨਹੀਂ ਜਾ ਸਕਦੀ, ਉਧਰੋਂ ਬਦਾਮ ਇੱਧਰ ਨਹੀਂ ਆ ਸਕਦੇ। ਬਾਘਾ ਬਾਰਡਰ ਬੰਦ ਹੈ, ਗੁਜਰਾਤ ਦੀ ਪੋਰਟ ਚੱਲਦੀ ਹੈ, ਮਹਾਰਾਸ਼ਟਰ ਦੀ ਪੋਰਟ ਚੱਲਦੀ ਹੈ। ਕਿਹਦੇ ਕੋਲ ਹੈ ਉਹ? ਉੱਥੋਂ ਆ ਰਿਹਾ ਨਸ਼ੇ Punjab ਦੇ ਵਿੱਚ। ਪੋਰਟ ਇਹਨਾਂ ਦੀ, ਸਾਰੀਆਂ ਇੰਟੈਲੀਜੈਂਸੀਜ਼ ਇਹਨਾਂ ਦੀਆਂ ਔਰ ਸਾਰਾ ਤੰਤਰ ਇਹਨਾਂ ਦਾ। ਕੀ ਨਹੀਂ ਇਹਨਾਂ ਕੋਲੇ, ਸੈਂਟਰ ਕੋਲੇ? ਫਿਰ ਕਿੱਦਾਂ BJP ਦੀਆਂ ਸਟੇਟ ਤੋਂ ਲੰਘ ਕੇ, ਕਿੱਦਾਂ ਮਹਾਰਾਸ਼ਟਰ BJP ਦੀ ਸਟੇਟ, ਰਾਜਸਥਾਨ BJP ਦੀ ਸਟੇਟ, ਜਿਹੜਾ ਡਬਲ ਇੰਜਨ ਦੀ ਸਰਕਾਰ ਹਰਿਆਣੇ 'ਚ ਵੀ, ਤਿੰਨ ਤਿੰਨ ਸਰਕਾਰਾਂ ਜਿੱਥੇ BJP ਦੀ ਡਬਲ ਇੰਜਨ ਸਰਕਾਰ ਹੈ, ਉੱਥੋਂ ਨਸ਼ਾ ਲੰਘ ਕੇ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ Punjab ਦੀ ਜਵਾਨੀ ਨੂੰ ਬਰਬਾਦ ਕਰਨ ਲੱਗੇ ਹੋਏ ਆ। ਇਹ ਸਭ ਭਾਜਪਾ ਭਾਜਪਾ ਸਭ ਮਿਲੇ ਹੋਏ ਆ। ਇਹ ਇਹਨਾਂ ਨੂੰ ਨੰਗੇ ਕਰਨ ਦੀ ਲੋੜ ਹੈ। ਇਹ ਆਪਣੇ ਆਪ ਜਿਹੜਾ ਹੁੰਦਾ, ਜਿਹੜਾ ਬੰਦਾ ਹੁੰਦਾ, ਕਦੇ ਨਾ ਕਦੇ ਉਹਦੇ ਮੂੰਹੋਂ ਸੱਚ ਨਿਕਲ ਜਾਂਦਾ। ਇਹ ਫਸ ਗਿਆ ਹੁਣ, ਹੁਣ ਬਾਜਵਾ ਨਹੀਂ ਬਚਦਾ। ਚਾਹੇ ਇਹਦੇ ਪਿੱਛੇ ਭਾਜਪਾ ਆ ਜਾਏ, ਅਕਾਲੀ ਦਲ ਆ ਜਾਏ, ਸਾਰੇ ਇਕੱਠੇ ਹੋ ਜਾਣ। ਜਿੰਨੇ ਵੀ ਨਸ਼ਾ ਨਸ਼ਾ ਵੇਚਣ ਵਾਲੇ ਆ, ਜਿਹੜੇ ਬੰਦੇ ਤੁਹਾਡੇ ਗੈਂਗਸਟਰ ਆ, ਇਹ ਅਰਵਿੰਦ ਕੇਜਰੀਵਾਲ ਦੀ ਗਰੰਟੀ ਆ Punjab ਦੇ ਲੋਕਾਂ ਨੂੰ। ਨਸ਼ਿਆਂ ਦੀ ਸਮੱਸਿਆ ਨੂੰ ਜੜੋਂ ਖਤਮ ਕਰਾਂਗਾ ਮੈਂ। ਅੱਜ ਵੀ ਸਾਡੇ ਘੱਟੋ ਘੱਟ ਵੀ ਸੌ ਐਨਜੀਓ ਆਈਆਂ ਬੈਠੀਆਂ, ਕੱਲੇ ਕੱਲੇ ਪਿੰਡ ਦੇ ਵਿੱਚ, ਕੱਲੇ ਕੱਲੇ ਮਹੱਲੇ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਲੱਭ ਕੇ ਜਿਹੜੇ ਇਹਨਾਂ ਨੇ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਕੰਮ ਸਿਖਾਵਾਂਗੇ, ਕੰਮ ਤੇ ਲਾਵਾਂਗੇ, ਕੰਮ ਸ਼ੁਰੂ ਕਰਾਵਾਂਗੇ, ਗ੍ਰਾਂਟਾਂ ਦੇਵਾਂਗੇ, ਉਹਨਾਂ ਨੂੰ ਰੁਜ਼ਗਾਰ ਦੇਵਾਂਗੇ। ਲੇਕਿਨ ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਉਹਨਾਂ ਦੇ ਸਰਗਣੇ ਆ, ਜਿਹਦੇ ਵਿੱਚ ਸਾਰੇ ਅਕਾਲੀ, BJP, ਕਾਂਗਰਸ ਦੇ ਲੀਡਰ ਆ, ਜਿਹੜੇ ਉਹਨਾਂ ਦੇ ਸਰਗਣੇ ਆ, ਜਿਹੜਾ ਇਹਨਾਂ ਨੇ ਨੈਕਸਸ ਬਣਾਇਆ ਹੋਇਆ, ਜਿਹੜਾ ਨਾਪਾਕ ਗੱਠਜੋੜ ਆ ਇਹਨਾਂ ਦਾ, ਭਾਜਪਾ ਭਾਜਪਾ ਜਿੰਨੇ ਵੀ ਸਾਰੇ ਭਾਜਪਾ, ਅਕਾਲੀ, ਕਾਂਗਰਸ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਖੁੱਡੇ ਲਾਈਨ ਲਾਵਾਂਗੇ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਜ਼ੋਰ ਦੀ ਨਾਰਾ ਲਾ ਦਿਓ, ਇਨਕਲਾਬ, ਇਨਕਲਾਬ! ਬਹੁਤ ਬਹੁਤ ਧੰਨਵਾਦ।
ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ। ਬਹੁਤ ਹੀ ਸੰਵੇਦਨਸ਼ੀਲ ਮੁੱਦੇ ਦੇ ਉੱਪਰ ਅੱਜ ਤੁਸੀਂ ਸਾਰੇ ਆਪਣੇ ਰੁਝੇਵੇਂ ਛੱਡ ਕੇ ਪੂਰੇ Punjab ਦੇ ਵਿੱਚੋਂ ਮੇਰੇ ਸਾਰੇ ਸਾਥੀ, ਮੇਰੀਆਂ ਭੈਣਾਂ, ਨੌਜਵਾਨ ਸਾਥੀ ਵੀਰ, ਤੁਸੀਂ ਜੋ ਸਾਰੇ ਪਹੁੰਚੇ ਹੋ ਔਰ ਸਟੇਜ ਉੱਤੇ ਵਿਰਾਜਮਾਨ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ, ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਮੰਤਰੀ ਸਾਹਿਬਾਨ, ਡਾਕਟਰ ਸਾਹਿਬ, ਡਾਕਟਰ ਰਵਜੋਤ ਜੀ, ਡਾਕਟਰ ਬਲਬੀਰ ਜੀ, ਸਾਰੇ ਐਮਐਲਏ ਸਾਹਿਬਾਨ ਔਰ ਪਾਰਟੀ ਦੇ ਸਾਰੇ ਆਰਗੇਨਾਈਜ਼ਰਸ, ਚੇਅਰਮੈਨ ਸਾਹਿਬ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰੇ ਵੀਰੋ, ਭੈਣੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਆਪਣੇ ਨਿੱਜੀ ਰੁਝੇਵੇਂ ਛੱਡ ਕੇ ਅੱਜ Punjab ਦੀ ਸੇਫਟੀ, Punjab ਦੀ ਸਿਕਿਉਰਿਟੀ ਤੇ Punjab ਦੇ ਘੁੱਗ ਵਸਦਾ ਰਹੇ ਉਹਦੇ ਲਈ ਹਾਅ ਦਾ ਨਾਅਰਾ ਮਾਰਨ ਦੇ ਲਈ ਤੁਸੀਂ ਇੱਥੇ ਪਹੁੰਚੇ, ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ। ਮੇਰੇ ਵੀਰੋ, ਮੇਰੇ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਬੁਲਾਰਿਆਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਅੱਜ ਇਸ ਧਰਨੇ ਦਾ, ਇੱਥੇ ਇਕੱਠੇ ਹੋਣ ਦਾ ਪਰਪਸ, ਮਕਸਦ ਕੀ ਹੈ। ਅੱਜ ਤੋਂ ਤਿੰਨ ਦਿਨ ਪਹਿਲਾਂ Punjab ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਟੀਵੀ ਚੈਨਲ ਤੇ ਕਿਹਾ ਕਿ ਜੀ ਪੰਜਾਹ ਬੰਬ ਆਏ ਸੀਗੇ, ਅਠਾਰਾਂ ਚੱਲ ਚੁੱਕੇ ਤੇ ਬੱਤੀ ਹਜੇ ਚੱਲਣੇ ਬਾਕੀ ਨੇ। ਸਾਥੀਓ, ਮੈਂ ਸਮਝਦਾ ਕਿ ਇਹ ਉਹ ਇਨਫੋਰਮੇਸ਼ਨ ਹੈ ਜਿਹੜੀ ਕਿ ਜਾਂ ਤਾਂ ਜਾਂ ਤਾਂ ਇੰਟੈਲੀਜੈਂਸ ਏਜੰਸੀਆਂ ਕੋਲ ਹੁੰਦੀ ਹੈ ਜਾਂ ਇੰਟੈਲੀਜੈਂਸ ਏਜੰਸੀਆਂ ਤੋਂ Punjab ਦੇ ਮੁੱਖ ਮੰਤਰੀ ਜਾਂ ਹੋਮ ਮਿਨਿਸਟਰ Bhagwantmann ਜੀ ਕੋਲ ਹੋਣੀ ਚਾਹੀਦੀ ਸੀਗੀ, ਤੇ ਜਾਂ ਫਿਰ ਇਹ ਇਨਫੋਰਮੇਸ਼ਨ ਹੈ ਜਿਹੜੀ ਇਹਦਾ ਮਤਲਬ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਅੱਤਵਾਦੀਆਂ ਕੋਲੋਂ ਪ੍ਰਤਾਪ ਬਾਜਵਾ ਜੀ ਕੋਲੇ ਆਈ ਹੈ। ਤੇ ਜਦੋਂ ਉਹਨਾਂ ਨੂੰ Punjab police ਦੀ ਟੀਮ ਪੁੱਛਣ ਪਹੁੰਚਦੀ ਹੈ ਤੇ ਉਹ ਕਹਿੰਦੇ ਨੇ ਜੀ ਮੈਂ ਸੋਰਸ ਨਹੀਂ ਦੱਸਦਾ ਹੈਗਾ, ਮੇਰੇ ਆਪਣੇ ਕੇਂਦਰ ਸਰਕਾਰ ਦੇ ਵਿੱਚ, ਇੰਟੈਲੀਜੈਂਸ ਏਜੰਸੀਆਂ ਦੇ ਵਿੱਚ, Punjab ਸਰਕਾਰ ਦੇ ਵਿੱਚ ਮੈਂ ਚਾਰ ਵਾਰੀ ਐਮਐਲਏ ਮੰਤਰੀ ਰਿਹਾ, ਮੈਂ ਰਾਜ ਸਭਾ, ਮੈਂ ਲੋਕ ਸਭਾ ਦਾ ਮੈਂਬਰ ਰਿਹਾ, ਮੇਰੇ ਕੋਲ ਆਪਦੇ ਸੋਰਸਸ ਨੇ ਤੇ ਮੈਂ ਨਹੀਂ ਦੱਸਦਾ ਹੈਗਾ। ਉਹ ਭਾਈ ਤੁਹਾਡੇ ਨਾਲੋਂ ਵੱਧ ਵਾਰੀ ਲੋਕ ਲੀਡਰ ਨੇ ਜਿਹੜੇ ਉਹ ਵਿਧਾਨ ਸਭਾ, ਲੋਕ ਸਭਾ, ਰਾਜ ਸਭਾ ਦੇ ਵਿੱਚ ਰਹਿ ਚੁੱਕੇ, ਉਹਨਾਂ ਕੋਲ ਇਨਫੋਰਮੇਸ਼ਨ ਤਾਂ ਹੈ ਨਹੀਂਗੀ, ਇਕੱਲੇ ਤੁਹਾਡੇ ਕੋਲੇ ਹੈ। ਤੇ ਜਦੋਂ ਇਹ ਜਾਣਕਾਰੀ ਲੁਕੋਈ ਜਾਂਦੀ ਹੈ ਤੇ Punjab ਸਰਕਾਰ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਜਿਸ ਬੰਦੇ ਕੋਲੇ ਇਹ ਇਨਫੋਰਮੇਸ਼ਨ ਹੈ, ਜਾਂ ਤਾਂ ਭਾਈ ਆਪਦਾ ਸੋਰਸ ਆਫ ਇਨਫੋਰਮੇਸ਼ਨ ਦੱਸੋ, ਉਹ ਦੱਸਣਾ ਨਹੀਂ ਹੈਗਾ। ਤੇ ਸਾਡਾ ਖਦਸ਼ਾ ਇੱਕ ਹੋਰ ਵੀ ਆਪਣੇ ਸਾਰਿਆਂ ਦਾ, ਜੇ Punjab ਦਾ ਤਿੰਨ ਕਰੋੜ ਪੰਜਾਬੀ ਜੋ ਸੋਚ ਰਿਹਾ ਹੈ ਕਿ ਜਿਸ ਬੰਦੇ ਕੋਲ ਇਹ ਇਨਫੋਰਮੇਸ਼ਨ ਹੈ ਕਿ ਬੱਤੀ ਬੰਬ ਪਏ ਨੇ ਹਜੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਬੱਤੀ ਬੰਬ ਪਏ ਕਿੱਥੇ ਨੇ, ਲੁਕੋਏ ਕਿੱਥੇ ਹੋਏ ਨੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਉਹ ਬੱਤੀ ਬੰਬਾਂ ਦੇ ਨਿਸ਼ਾਨੇ ਦੇ ਉੱਪਰ ਕੌਣ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਉਮੀਦ ਤਾਂ ਇਹ ਕਰਦਾ ਸੀਗਾ ਕਿ ਆਪ ਬਾਜਵਾ ਸਾਹਿਬ ਅੱਗੇ ਆਉਂਦੇ ਤੇ ਦੱਸਦੇ ਕਿ ਜੀ ਆਹ ਮੇਰਾ ਸੋਰਸ ਹੈ। ਸੋਰਸ ਲੁਕੋਈ ਜਾਣਾ ਹੈ, ਲੋਕਾਂ ਨੂੰ ਡਰਾਈ ਜਾਣਾ ਹੈ, ਅੱਤਵਾਦੀਆਂ ਦਾ Punjab ਦਾ ਤੇ ਆਈਐਸਆਈ ਦਾ ਸਾਥ ਦੇਈ ਜਾਣਾ ਹੈ, ਤੇ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੀ ਪਿੱਠ ਤੇ ਖੜੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇਹੀ ਕਾਂਗਰਸ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਅੱਤਵਾਦ ਖਤਮ ਕਰਤਾ, ਅੱਜ ਤੁਸੀਂ ਦੁਬਾਰਾ ਅੱਤਵਾਦ ਦੀਆਂ ਜੜ੍ਹਾਂ Punjab ਦੇ ਵਿੱਚ ਲਾਉਣ ਨੂੰ ਫਿਰਦੇ ਹੋ ਤੇ ਉਸ ਲੀਡਰ ਦੀ ਪਿੱਠ ਦੇ ਉੱਪਰ ਖੜੇ ਹੋ। ਸ਼ਰਮ ਹੋਣੀ ਚਾਹੀਦੀ ਹੈ, ਫਿੱਟ ਲਾਹਨਤ ਤੇ ਤੁਹਾਨੂੰ ਕਾਂਗਰਸ ਵਾਲਿਓ, ਫਿੱਟ ਲਾਹਨਤ ਤੇ ਤੁਹਾਨੂੰ। Punjab ਦਾ ਉਹ ਕਾਲਾ ਦੌਰ ਜਿਹੜਾ ਵੀਹ ਬਾਈ ਸਾਲ ਚੱਲਿਆ, ਪੈਂਤੀ ਹਜ਼ਾਰ ਬੇਕਸੂਰ ਲੋਕਾਂ ਨੇ, ਮੇਰੇ ਵੀਰੋ, ਆ ਜਿਹੜੇ ਮੇਰੇ ਨੌਜਵਾਨ ਸਾਥੀ ਵੀਰ ਛੋਟੀਆਂ ਉਮਰਾਂ ਵਾਲੇ ਨੇ, ਇਹਨਾਂ ਦੇ ਸ਼ਾਇਦ ਦੇਖਿਆ ਨਾ ਹੋਵੇ, ਪਰ ਜਿਹੜੇ ਵੱਡੀਆਂ ਉਮਰਾਂ ਵਾਲੇ ਨੇ ਦੇਖਿਓ ਕਿ ਮਾਂ ਪੁੱਤ ਨੂੰ, ਘਰ ਵਾਲੀ ਘਰ ਵਾਲੇ ਨੂੰ, ਕੋਈ ਭੈਣ ਆਪਦੇ ਭਰਾ ਨੂੰ ਜਦੋਂ ਸਵੇਰੇ ਘਰੋਂ ਤੋਰਦੀ ਸੀਗੀ ਤੇ ਯਕੀਨ ਨਹੀਂ ਹੁੰਦਾ ਸੀਗਾ ਕਿ ਸ਼ਾਮ ਨੂੰ ਘਰੇ ਮੁੜੂਗਾ ਵੀ ਕਿ ਨਹੀਂ ਮੁੜੂਗਾ। ਪੈਂਤੀ ਹਜ਼ਾਰ ਲੋਕ ਬੱਸਾਂ ਵਿੱਚੋਂ ਕੱਢ ਕੇ ਗੋਲੀਆਂ ਨਾਲ ਭੁੰਨ ਤੇ ਬੰਬ ਬਲਾਸਟਾਂ ਦੇ ਵਿੱਚ ਉਡਾ ਦਿੱਤੇ ਗਏ, ਤੇ ਅੱਜ ਉਸੇ ਅੱਤਵਾਦ ਦੇ ਦੌਰ ਨੂੰ ਦੁਬਾਰਾ ਮੁੜ ਕੇ ਇਹੋ ਜਿਹੇ ਲੋਕ ਜਿਹੜੇ ਸ਼ਹਿ ਦੇ ਰਹੇ ਨੇ। ਮੈਂ ਅੱਜ ਤੁਹਾਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸੋਚ, Punjab ਸਰਕਾਰ ਦੀ ਸੋਚ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, Bhagwantmann ਜੀ ਦੀ ਸੋਚ, ਸਾਡਾ ਮਕਸਦ ਅੱਜ ਇੱਥੇ ਇਕੱਠੇ ਹੋਣ ਦਾ ਉਹ ਇੱਕੋ ਹੀ ਹੈ ਕਿ Punjab ਘੁੱਗ ਵਸਦਾ ਰਹੇ। Punjab ਦੇ ਵਿੱਚ ਇੱਕ ਵੱਡੀ ਮੁਹਿੰਮ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਚਾਹੇ ਅੱਤਵਾਦੀ ਨੇ, ਚਾਹੇ ਗੈਂਗਸਟਰ ਨੇ ਤੇ ਚਾਹੇ ਡਰੱਗ ਮਾਫੀਆ ਵਾਲੇ ਨੇ, ਉਹਨਾਂ ਸਾਰਿਆਂ ਦਾ ਇੱਕ ਨਾਪਾਕ ਗੱਠਜੋੜ ਹੈ ਜਿਹੜਾ ਉਹ ਉਹ ਬਣਿਆ ਹੋਇਆ ਹੈ। ਅੱਜ ਜਿਸ ਡੇਢ ਮਹੀਨੇ ਬਾਅਦ, ਡੇਢ ਮਹੀਨੇ ਦੇ ਵਿੱਚ ਜਦੋਂ ਦੀ ਯੁੱਧ ਨਸ਼ੇ ਵਿਰੋਧੀ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਨਸ਼ਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਟੌਤੀ ਹੋ ਰਹੀ ਹੈ। ਅੱਜ ਗੈਂਗਸਟਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਅੱਜ ਡਰੱਗ ਸਮਗਲਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਕਿਉਂਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿ ਇਹ ਲੋਕ ਆਪਦੇ ਆਪਦੀ ਕਾਲੀ ਕਮਾਈ ਦੇ ਲਈ Punjab ਦੇ ਨੌਜਵਾਨਾਂ ਦੇ ਨਸਾਂ ਦੇ ਵਿੱਚ ਜ਼ਹਿਰ ਦੇ ਟੀਕੇ ਨੇ ਜਿਹੜੇ ਉਹ ਲਾਉਣ। ਅੱਜ ਉਦੋਂ ਜੋ ਉਹਨਾਂ ਦੇ ਉੱਪਰ ਜਦੋਂ ਕੋਈ ਕੋਈ ਕਾਰਵਾਈ ਹੋ ਰਹੀ ਹੈ ਤੇ ਉਹਦੀ ਉਧਰ ਬੈਠਾ ਪੰਨੂ ਬੋਲ ਪੈਂਦਾ, ਗੁਰਪਤਵੰਤ ਪੰਨੂ, ਕਿ Punjab ਦੇ ਵਿੱਚ ਅਸੀਂ ਅੱਗ ਲਾ ਦਾਂਗੇ ਜੀ, Punjab 'ਚ ਅੰਬੇਦਕਰ ਦੇ ਬੁੱਤ ਢਾਹ ਦਿਓ ਜੀ, ਤੇ ਉਹ ਦੂਜੇ ਪਾਸੇ ਤੇ ਪ੍ਰਤਾਪ ਬਾਜਵੇ ਹੁਣੀ ਬੋਲ ਪੈਂਦੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹ ਲੀਡਰ ਇਹਨਾਂ ਨੂੰ ਲੋਕਾਂ ਨੇ ਬਣਾ ਕਿਵੇਂ ਦਿੱਤਾ। ਸੋ ਮੇਰੀ ਅੱਜ ਮੇਰੇ ਵੀਰੋ, ਬੜੀ ਸਪਸ਼ਟ ਗੱਲ ਹੈ, ਪ੍ਰਤਾਪ ਬਾਜਵਾ ਜੀ, ਗੱਲ ਲੜ ਬੰਨ ਲਓ, ਗੱਲ ਪੱਲੇ ਬੰਨ ਲਓ। ਜੇ ਤੁਸੀਂ ਇਹ ਕਹਿ ਕੇ ਕਿ ਜੀ ਮੈਂ ਕਹਿ ਦਿੱਤਾ ਪਰ ਮੈਂ ਸੋਰਸ ਨਹੀਂ ਦੱਸਦਾ ਹੈਗਾ, ਸੋਰਸ ਤਾਂ ਭਰਾਵਾ ਕੀ ਹੈ ਤੇਰੇ ਗਲ ਦੇ ਵਿੱਚ, ਹਲਕ ਦੇ ਵਿੱਚ ਹੱਥ ਕਢਾ ਕੇ Punjab ਸਰਕਾਰ ਤੇ ਪੁਲਿਸ ਕਢਾ ਕੇ ਲਿਆਊ। ਇਹ ਤਾਂ ਵਹਿਮ ਦੂਰ ਕਰ ਦੇ ਤੂੰ, ਇਹ ਤਾਂ ਵਹਿਮ ਦੂਰ ਕਰ ਦੇ। ਪਰ ਅਸੀਂ Punjab ਦੇ ਲੋਕਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਸੇਫਟੀ ਸਿਕਿਉਰਿਟੀ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਣਾ। ਗੱਲਾਂ ਮੁੱਕਦਿਆਂ ਦੋ ਹੀ ਨੇ ਬਾਜਵਾ ਸਾਹਿਬ। ਮੈਂ ਹੁਣੇ ਮੈਨੂੰ ਅੱਜ ਕੋਈ ਸਾਡਾ ਮਕਸਦ ਇੱਥੇ ਮੇਰੇ ਵੀਰੋ ਕੋਈ ਕੋਈ ਸ਼ੋਅ ਆਫ ਸਟਰੈਂਥ ਨਹੀਂ ਹੈਗਾ, ਕੋਈ ਤਾਕਤ ਦੀ ਨੁਮਾਇਸ਼ ਕਰਨ ਦਾ ਨਹੀਂ ਹੈਗਾ, ਕੋਈ ਵੱਡਾ ਜਲਸਾ ਜਲੂਸ ਕਰਨ ਦਾ ਨਹੀਂ ਹੈਗਾ, ਕੋਈ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਸਾਡਾ ਕੋਈ ਮਕਸਦ ਪਰਪਸ ਨਹੀਂ ਹੈਗਾ ਕਿ ਅਸੀਂ ਕੋਈ ਕਿਸੇ ਨੂੰ ਪ੍ਰੋਟੈਸਟ ਕਰੀਏ, ਮਾਰਚ ਕਰੀਏ, ਕੋਈ ਬੈਰੀਕੇਡ ਤੋੜੀਏ, ਕੋਈ ਕਿਸੇ ਆਮ ਰਾਹਗੀਰ, ਆਮ ਨਾਗਰਿਕ ਨੂੰ ਪਰੇਸ਼ਾਨੀ ਹੋਵੇ। ਸਾਡਾ ਕੋਈ ਮਕਸਦ ਨਹੀਂ ਹੈਗਾ। ਅੱਜ ਸਿਰਫ ਔਰ ਸਿਰਫ ਬਾਜਵਾ ਸਾਹਿਬ, ਕਾਂਗਰਸ ਪਾਰਟੀ ਵਾਲਿਓ, ਇਹ ਤੁਹਾਡੇ ਲਈ ਟ੍ਰੇਲਰ ਹੈ। ਇਹ ਤਾਂ ਹਜੇ ਇਹ ਤਾਂ ਹਜੇ ਮੁੱਠੀ ਭਰ ਚੰਦ ਸਾਥੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਉਹ Punjab ਦੇ ਵਿੱਚੋਂ ਇਕੱਠੇ ਹੋਏ ਨੇ। ਜਾਂ ਤਾਂ ਗੱਲਾਂ ਦੋ ਹੀ ਮੁੱਕਣਗੀਆਂ ਬਾਜਵਾ ਸਾਹਿਬ, ਜਾਂ ਤਾਂ ਸੋਰਸ ਕੀ ਹੈ ਤੁਹਾਡਾ ਕਿ ਬੱਤੀ ਬੰਬ, ਜੇ ਤੁਹਾਨੂੰ ਇਹ ਪਤਾ ਵੀ ਆਏ ਹੋਏ ਪਏ ਨੇ ਤੇ ਲਾਈਵ ਪਏ ਨੇ, ਬੱਤੀ ਬੰਬ ਕਿੱਥੇ ਪਏ ਨੇ ਇਹ ਵੀ ਤੁਹਾਨੂੰ ਪਤਾ ਹੋਊਗਾ, ਇਹ ਦੱਸ ਦਿਓ, ਤੇ ਉਹਨਾਂ ਦੇ ਟਾਰਗੇਟ ਤੇ ਕੌਣ ਕੌਣ ਹੈ ਇਹ ਪਤਾ ਹੋਊਗਾ, ਇਹ ਵੀ ਦੱਸ ਦਿਓ। ਜਾਂ ਤਾਂ ਸਹੀ ਤਰੀਕੇ ਨਾਲ Punjab ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਜਾਂ ਤਾਂ ਸਾਰੀ ਦੀ ਸਾਰੀ ਜਾਣਕਾਰੀ ਦੇ ਦਿਓ। ਤੇ ਜੇ ਜੇ ਇਹ ਤੁਸੀਂ ਕਹਿੰਦੇ ਹੋ ਆ ਹੁਣ ਕਹਿੰਦੇ ਜੀ ਉਸ ਦਿਨ ਕਿ ਮੇਰੇ ਆਪਣੇ ਇੰਟੈਲੀਜੈਂਸ ਏਜੰਸੀਆਂ ਦੇ ਭਾਈ ਨਾ ਕੇਂਦਰ ਵਾਲਿਆਂ ਨੇ ਸਾਡੇ ਨਾਲ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ, ਨਾ Punjab ਦੇ ਮੁੱਖ ਮੰਤਰੀ ਹੋਮ ਮਿਨਿਸਟਰ ਨੂੰ ਪਤਾ ਹੈ, ਨਾ Punjab ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਪਤਾ, ਤੁਹਾਨੂੰ ਇਕੱਲੇ ਨੂੰ ਕਿੱਥੋਂ ਪਤਾ ਲੱਗ ਗਈ? ਤੇ ਜੇ ਕੇਂਦਰ ਵਾਲਿਆਂ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਬਾਜਵਾ ਤੇ ਭਾਜਪਾ ਬਾਜਵਾ ਤੇ ਭਾਜਪਾ ਦੋਏ ਰਲੇ ਹੋਏ ਨੇ ਤੇ ਦੋਏ ਰਲ ਕੇ Punjab ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਨੇ। ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ, ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ ਜਮਾਂ ਹੀ। ਸੋ ਬਾਜਵਾ ਸਾਹਿਬ, ਅੱਜ ਤੁਹਾਨੂੰ ਅੱਜ ਅਸੀਂ ਇੱਕ ਸਿੰਪਲ ਦੋ ਲਫ਼ਜ਼ੀ ਵਾਰਨਿੰਗ ਹੈ ਜਿਹੜੀ ਉਹ ਦੇ ਕੇ ਛੱਡਦੇ ਹਾਂ। ਆਪਦਾ ਧਰਨਾ ਇੱਥੋਂ ਅਸੀਂ ਸਮਾਪਤ ਕਰਾਂਗੇ। ਆ ਹੁਣੇ ਮੈਨੂੰ ਨਹੀਂ ਤਾਂ ਚੱਲਣਾ ਤਾਂ ਬਾਜਵੇ ਦੀ ਕੋਠੀ ਵੱਲ ਨੂੰ ਸੀਗਾ। ਆ ਹੁਣੇ ਮੈਨੂੰ ਮੀਡੀਆ ਵਾਲੇ ਸਾਥੀ ਪੁੱਛਦੇ, ਕਹਿੰਦੇ ਜੀ ਬਾਜਵਾ ਸਾਹਿਬ ਦਾ ਹੁਣੇ ਹੁਣੇ ਪਤਾ ਲੱਗਿਆ ਕਿ ਦੋ ਦੋ ਵਜੇ ਉਹ Punjab ਦੇ ਇੰਟੈਲੀਜੈਂਸ ਆਫਿਸ ਦੇ ਵਿੱਚ ਬਿਆਨ ਦਰਜ ਕਰਾ ਰਹੇ ਨੇ। ਮੈਂ ਕਿਹਾ ਬੜੀ ਛੇਤੀ ਲੱਤਾਂ ਕੰਬੀਆਂ, ਫਿਰ ਤਾਂ ਥੋੜੇ ਜਿਹੇ ਬੰਦੇ ਇਕੱਠੇ ਹੋਏ ਨੇ। ਸੋ ਇਸ ਕਰਕੇ ਸੋ ਇਸ ਕਰਕੇ ਅੱਜ ਆਪਾਂ ਇਹਦੀ ਸਮਾਪਤੀ ਇੱਥੇ ਕਰਾਂਗੇ। ਪਰ ਦੋ ਚੀਜ਼ਾਂ ਨੇ ਬਾਜਵਾ ਸਾਹਿਬ, ਗੱਲਾਂ ਦੋ ਹੀ ਮੁੱਕਣੀਆਂ ਨੇ। ਨੰਬਰ ਇੱਕ, ਜਾਂ ਤਾਂ ਸਾਰੀ ਦੀ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ Punjab ਸਰਕਾਰ ਨੂੰ ਤੇ Punjab ਨੂੰ ਪੁਲਿਸ ਨੂੰ ਦੇ ਦਿਓ, ਤੇ ਜੇ ਤੁਸੀਂ ਇਹ ਗੱਲ ਜੇ ਤੁਸੀਂ ਇਹ ਗੱਲ ਇਹ ਕਹਿੰਦੇ ਹੋ ਜਾਂ ਤੁਹਾਡੇ ਕਾਂਗਰਸ ਵਾਲੇ ਇਹ ਕਹਿੰਦੇ ਨੇ ਵੀ ਇਹ ਤਾਂ ਜੀ ਉਹੀ ਬਾਜਵਾ ਸਾਹਿਬ ਨੇ ਕਹਿਤੀ, ਇਹ ਤਾਂ ਝੂਠ ਸੀਗਾ, ਤੇ ਸਾਰੇ Punjab ਦੇ ਮੂਹਰੇ ਕੰਨ ਫੜ ਕੇ ਬਾਜਵਾ ਸਾਹਿਬ ਮਾਫੀ ਮੰਗੋ ਕਿ ਮੈਂ ਦਹਿਸ਼ਤ ਫੈਲਾਉਣ ਦੀ Punjab ਦੇ ਵਿੱਚ ਕੋਸ਼ਿਸ਼ ਕੀਤੀ ਹੈ। ਇਹ ਇਹ ਕੰਮ, ਇਹ ਰਾਜਨੀਤੀ ਹੈ ਜਿਹੜੀ, ਇਹ ਐ ਨਹੀਂ ਤੁਹਾਡੀ ਅਸੀਂ ਹਲਕੀ ਆਪਦੀ ਗਰੀ ਗਿਰੀ ਹੋਈ ਔਰ ਮਰੀ ਹੋਈ ਰਾਜਨੀਤੀ ਚਮਕਾਉਣ ਦੇ ਲਈ ਜੇ ਤੁਸੀਂ ਇਹੋ ਜਿਹੀ ਬਿਆਨਬਾਜ਼ੀਆਂ ਕਰੋਗੇ ਤੇ ਇਹ ਨਹੀਂ ਬਰਦਾਸ਼ਤ ਹੋਣਾ ਹੈਗਾ। ਸੋ ਮੇਰੇ ਵੀਰੋ, ਤੁਹਾਡਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਅੱਜ ਫੇਰ ਇੱਥੇ ਪਹੁੰਚਣ ਦੇ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਮੈਂ ਤੁਹਾਨੂੰ ਹੁਣੇ ਹੋਕਾ ਦੇ ਦਿੰਦਾ ਕਿ ਅੱਜ ਦਾ ਸਿਰਫ ਔਰ ਸਿਰਫ ਇਹ ਇੱਕ ਟਰਾਇਲ ਸੀਗਾ, ਇਹ ਕੋਈ ਸ਼ੋਅ ਆਫ ਸਟਰੈਂਥ ਨਹੀਂ ਸੀ, ਤਾਕਤ ਦਾ ਮੁਜ਼ਾਹਰਾ ਨਹੀਂ ਸੀਗਾ। ਇਹ ਮਾੜਾ ਜਿਹਾ ਇੱਕ ਇੱਕ ਪ੍ਰੋਗਰਾਮ ਬਣਾਇਆ ਸੀਗਾ ਕਿ ਬਾਜਵੇ ਦੀ ਕੋਠੀ ਨੂੰ ਘੇਰਨਾ, ਪਰ ਜਦੋਂ ਹੁਣ ਪਤਾ ਲੱਗਿਆ ਕਿ ਇੰਨੇ ਕੁ ਬੰਦੇ ਦੇਖ ਕੇ ਉਹ ਚੱਲੇ ਨੇ ਬਿਆਨ ਦਰਜ ਕਰਾਉਣ, ਤੇ ਬਾਜਵਾ ਸਾਹਿਬ ਜਾਂ ਤਾਂ ਬਿਆਨ ਦਰਜ ਕਰਾਓ, ਕੋਆਪਰੇਟ ਕਰਾਓ, ਨਹੀਂ ਤੁਹਾਡੇ ਤੁਹਾਨੂੰ ਘਰੋਂ ਨਿਕਲਣਾ ਜਿਹੜਾ ਉਹ ਅਸੀਂ ਉਹ ਦੁਸ਼ਵਾਰ ਕਰ ਦਾਂਗੇ, ਘਰੋਂ ਨਹੀਂ ਨਿਕਲਣ ਦੇਣਾ। ਤੇ ਤੁਹਾਡੇ ਹਲਕ ਦੇ ਵਿੱਚੋਂ ਇਹ ਜਾਣਕਾਰੀ ਕਿਵੇਂ ਕੱਢ ਕੇ ਲੈ ਕੇ ਆਉਣੇ Punjab ਦੀ ਸੇਫਟੀ ਔਰ ਸਿਕਿਉਰਿਟੀ ਦੇ ਲਈ, ਇਹਦੇ ਲਈ Punjab ਸਰਕਾਰ, ਆਮ ਆਦਮੀ ਪਾਰਟੀ ਤੇ Punjab ਪੁਲਿਸ ਤੋਂ ਵਚਨਬੱਧ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੇਰੇ ਵੀਰੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।